ਇੱਕ ਨਵਾਂ ਕੇਸ ਸਾਹਮਣੇ ਆਇਆ ਗੁਰਦੁਆਰਾ ਚਰਨ ਘਾਟ ਦੇ ਵਾਲਾ। ਇਹ ਜਗਰਾਉਂ ਦੇ ਕੋਲ ਗੁਰਦੁਆਰਾ ਤੇ ਇੱਥੇ ਇੱਕ ਬਾਬਾ ਜਿਹੜਾ ਆਪਦੇ ਆਪ ਨੂੰ ਸੰਤ ਕਹਿੰਦਾ, ਸੰਤ ਬਲਜਿੰਦਰ ਸਿੰਘ, ਤੇ ਕਾਫੀ ਮਸ਼ਹੂਰ ਆ ਤੇ ਰੰਗ ਬਰੰਗੇ ਕੱਪੜੇ ਪਾਉਂਦਾ। ਤੇ ਇਸ ਕੇਸ ਦੇ ਵਿੱਚ ਹੈਗਾ ਅਮ੍ਰਿਤਪਾਲ ਸਿੰਘ ਮਹਿਰੋਂ, ਤੇ ਇਸ ਕਰਕੇ ਲੋਕ ਇਸ ਤੇ ਸਵਾਲ ਵੀ ਚੱਕ ਰਹੇ ਆ ਕਿ ਇਹ ਕੌਣ ਹੁੰਦਾ ਵਿੱਚ ਬੋਲਣ ਵਾਲਾ। ਇੱਕ ਬਹੁਤ ਮਸ਼ਹੂਰ ਬੰਦਾ, ਉਹ ਵੀ ਬੋਲਿਆ। ਇਸ ਬਾਰੇ ਵੀ ਆਪਾਂ ਗੱਲ ਕਰਾਂਗੇ। ਇਹ ਮਾਮਲਾ ਹੋਇਆ ਕੁੜੀ ਤੋਂ। ਕੁੜੀ ਨੇ ਸੰਪਰਕ ਕੀਤਾ ਸੀਗਾ ਕਿ ਮੇਰੇ ਨਾਲ ਬਾਬੇ ਨੇ ਧੱਕਾ ਕੀਤਾ ਤੇ ਮੈਨੂੰ ਇਨਸਾਫ ਦਿਵਾਓ। ਤੇ ਉਸ ਕੁੜੀ ਨੇ ਦੱਸਿਆ ਸੀਗਾ ਕਿ ਮੇਰੀ ਮਾਂ ਬਿਮਾਰ ਸੀਗੀ ਤੇ ਅਸੀਂ ਥੌਲਾ ਕਰਾਉਣ ਗਏ ਸੀਗੇ ਜਦੋਂ ਇਹਨਾਂ ਦੀ ਜਾਣ ਪਛਾਣ ਹੋਈ ਆ, ਤੇ ਉਸ ਤੋਂ ਬਾਅਦ ਇਹਨਾਂ ਦੇ ਨਜਾਇਜ਼ ਸੰਬੰਧ ਬਣ ਗਏ। ਕੁੜੀ ਨੇ ਆਪ ਕਿਹਾ ਕਿ ਸਾਡੀ ਗੱਲਬਾਤ ਸੀਗੀ ਤੇ ਹੁਣ ਬਾਬਾ ਮੇਰਾ ਫੋਨ ਚੱਕਣੋਂ ਹਟ ਗਿਆ। ਮਤਲਬ ਕਿ ਉਸ ਕੁੜੀ ਨੇ ਇਦਾਂ ਕੋਈ ਨਹੀਂ ਕਿਹਾ ਕਿ ਮੇਰੇ ਨਾਲ ਧੱਕਾ ਕੀਤਾ। ਉਹਦੀ ਸ਼ਿਕਾਇਤ ਇਹੀ ਆ ਕਿ ਮੇਰਾ ਬਾਬਾ ਫੋਨ ਨਹੀਂ ਚੱਕਦਾ ਗਾ, ਮੇਰਾ ਫਾਇਦਾ ਚੁੱਕਿਆ, ਮੇਰੇ ਨਾਲ ਵਾਅਦੇ ਕੀਤੇ ਸੀਗੇ। ਤੇ ਉਸ ਬਾਬੇ ਨੇ ਆਪਦੇ ਤੋਂ ਖਹਿੜਾ ਛਡਵਾਉਣ ਲਈ ਕੁੜੀ ਨੂੰ ਇਹ ਵੀ ਕਹਿਤਾ ਸੀਗਾ ਕਿ ਮੇਰੇ ਇੱਕ ਸੇਵਾਦਾਰ ਦੇ ਨਾਲ ਪੈ ਜਾ, ਪਰ ਉਸ ਕੁੜੀ ਨੇ ਨਾ ਕਰਤੀ ਸੀ। ਤੇ ਤਿੰਨਾਂ ਚਾਰਾਂ ਕੁੜੀਆਂ ਨੇ ਬਾਹਰੋਂ ਵੀ ਫੋਨ ਕੀਤੇ ਅਮ੍ਰਿਤਪਾਲ ਨੂੰ ਕਿ ਸਾਡੇ ਨਾਲ ਇਸ ਬਾਬੇ ਨੇ ਧੱਕਾ ਕੀਤਾ, ਤੇ ਹੋਰ ਪਤਾ ਨਹੀਂ ਕਿੰਨੇ ਸ਼ਿਕਾਰ ਕੀਤੇ ਹੋਣਗੇ। ਪਰ ਅੱਜ ਕੱਲ੍ਹ ਧੱਕਾ ਕਰਨ ਦੀ ਲੋੜ ਨਹੀਂ ਪੈਂਦੀ, ਇਹ ਲੋੜ ਨਰੈਣੂ ਮਹੰਤ ਹੋਣਾਂ ਨੂੰ ਪੈਂਦੀ ਸੀ। ਅੱਜ ਕੱਲ੍ਹ ਤਾਂ ਬੀਬੀਆਂ ਆਪ ਹੀ ਤੁਰੀਆਂ ਫਿਰਦੀਆਂ। ਤੇ ਇਸ ਗੱਲ ਦਾ ਗੁੱਸਾ ਨਾ ਕਰਿਓ ਜੇ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ ਤੁਸੀਂ ਕਿੱਥੇ ਚੱਲੀਆਂ। ਇਸ ਕੁੜੀ ਦਾ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਤੇ ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਹੋਣਾ, ਕਿਉਂਕਿ ਫੋਟੋਆਂ ਸਾਹਮਣੇ ਆ ਚੁੱਕੀਆਂ ਤੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਬਹੁਤ ਫਰਕ ਪਊਗਾ ਇਸ ਕੁੜੀ ਦੇ। ਤੇ ਕੁਆਰੀ ਕੁੜੀ ਆ ਇਹ। ਤੇ ਜਿਹੜੇ ਲੋਕ ਕਹਿ ਰਹੇ ਆ ਕਿ ਅਮ੍ਰਿਤਪਾਲ ਸਿੰਘ ਵਿੱਚ ਐਵੇਂ ਡੰਡਾ ਉਡਾ ਰਿਹਾ, ਉਹਨਾਂ ਦੇ ਤਾਂ ਨਜਾਇਜ਼ ਸੰਬੰਧ ਸੀਗੇ। ਅਮ੍ਰਿਤਪਾਲ ਸਿੰਘ ਇਸ ਕਰਕੇ ਸਹੀ ਆ ਕਿਉਂਕਿ ਇਹ ਆਸਥਾ ਦਾ ਮਾਮਲਾ ਆ। ਲੋਕ ਇਹਨੂੰ ਸੰਤ ਸਮਝ ਕੇ ਜਾਂਦੇ ਸੀਗੇ, ਭਾਵੇਂ ਉਹਨਾਂ ਦਾ ਦਿਮਾਗ ਕਮਜ਼ੋਰ ਆ, ਕਿਵੇਂ ਵੀ ਉਹਨਾਂ ਦੀ ਮਾਨਸਿਕਤਾ, ਪਰ ਜਾਂਦੇ ਤਾਂ ਸੀ ਨਾ। ਕਿਉਂਕਿ ਜੱਜ ਜਗਦੀਪ ਸਿੰਘ ਨੇ ਸਰਸੇ ਵਾਲੇ ਨੂੰ ਇਸ ਕਰਕੇ ਵੱਡੀ ਸਜ਼ਾ ਸੁਣਾਈ ਸੀ ਕਿ ਜਿਹੜੇ ਲੋਕ ਉਹਦੇ ਵਿੱਚੋਂ ਰੱਬ ਵੇਖਦੇ ਸੀਗੇ, ਉਹਨਾਂ ਨਾਲ ਉਹਨੇ ਸ਼ੋਸ਼ਣ ਕੀਤਾ ਸੀਗਾ। ਇਹ ਬਕਾਇਦਾ ਕਿਹਾ ਸੀਗਾ ਸਜ਼ਾ ਦੇਣ ਤੋਂ ਪਹਿਲਾਂ। ਤੇ ਉਹੀ ਮਾਮਲਾ ਇਹ ਆ। ਤੇ ਕਾਨੂੰਨੀ ਤੌਰ ਤੇ ਵੀ ਇਹ ਗਲਤ ਆ, ਕਿਉਂਕਿ ਇਹ ਡੇਰਾ ਭਾਵੇਂ, ਪਰ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਤੇ ਨਾਂ ਬਦਨਾਮ ਗੁਰਦੁਆਰਿਆਂ ਦਾ ਹੁੰਦਾ। ਤੇ ਇਹਨਾਂ ਬੰਦਿਆਂ ਕੋਲੇ ਪੈਸੇ ਬਹੁਤ ਆ। ਇਸ ਬੰਦੇ ਨੇ ਅਮ੍ਰਿਤਪਾਲ ਨੂੰ 10 ਲੱਖ ਦੀ ਆਫਰ ਦਿੱਤੀ ਸੀਗੀ। ਇਹ ਤਾਂ ਸ਼ੁਰੂਆਤ ਕੀਤੀ ਸੀ। ਜੇਕਰ ਅਮ੍ਰਿਤਪਾਲ ਕਹਿ ਦਿੰਦਾ ਮੈਨੂੰ ਇੰਨੇ ਚਾਹੀਦੇ, ਇਸ ਬੰਦੇ ਨੇ ਕਦੇ ਵੀ ਨਾ ਨਹੀਂ ਕਰਨੀ ਸੀਗੀ ਜਦੋਂ ਇਹਨੂੰ ਪਤਾ ਲੱਗਦਾ ਕਿ ਮੈਂ ਫਸਣ ਵਾਲਾ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਹੜਾ ਮਾਮਲਾ ਸਾਹਮਣੇ ਆ ਗਿਆ, ਨਹੀਂ ਤਾਂ ਇਸ ਬੰਦਿਆਂ ਨੇ ਪਤਾ ਨਹੀਂ ਕਿੰਨੇ ਮਾਮਲੇ ਦੱਬੇ ਹੋਣਗੇ। ਜੇਕਰ ਕੋਈ ਬੰਦਾ ਇਮਾਨਦਾਰ ਵੀ ਹੁੰਦਾ ਤਾਂ ਵੀ ਕਿਸੇ ਦੀ ਪੇਸ਼ ਨਹੀਂ ਜਾਣੀ ਸੀਗੀ, ਕਿਉਂਕਿ ਇਹਨਾਂ ਕੋਲੇ ਪੈਸਾ ਹੀ ਇੰਨਾ। ਤੇ ਇਹਨਾਂ ਬੰਦਿਆਂ ਦਾ ਜਿਹੜਾ ਇਹਨਾਂ ਬਾਬਿਆਂ ਦਾ ਗਰੁੱਪ ਆ, ਉਹ ਵਿਆਹ ਨਹੀਂ ਕਰਵਾਉਂਦਾ ਹੈਗਾ, ਉਹ ਇਦਾਂ ਹੀ ਰਹਿੰਦੇ ਆ। ਆਪਦੇ ਆਪ ਨੂੰ ਮਾਣ ਮਹਿਸੂਸ ਕਰਾਉਂਦੇ ਆ ਕਿ ਵੇਖੋ ਅਸੀਂ ਜਤੀ ਸਤੀ, ਅਸੀਂ ਬ੍ਰਹਮਚਾਰੀ ਹਾਂ। ਤੇ ਇਹਦੇ 'ਤੇ ਚੇਲੇ ਵੀ ਇਸ ਕਰਕੇ ਹੀ ਜਾਂਦੇ ਆ ਕਿ ਬਾਬਾ ਜੀ ਦਾ ਵਿਆਹ ਨਹੀਂ ਹੋਇਆ। ਪਰ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਬਾਬਾ ਤਾਂ ਔਰਤਾਂ ਦਾ ਸ਼ੌਕੀਨ ਆ, ਪਰ ਪਰਦੇ ਦੇ ਪਿੱਛੇ। ਇਹਨਾਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਗ੍ਰਹਿਸਥ ਜੀਵਨ ਦਿੱਤਾ, ਨਾ ਕਿ ਇਹੋ ਜਿਹੇ ਪਖੰਡ। ਜੋ ਮਰਜ਼ੀ ਕਰਨ, ਕਰਾਉਣ ਨਾ ਕਰਾਉਣ, ਪਰ ਲੋਕਾਂ ਨੂੰ ਸਮਝਣਾ ਚਾਹੀਦਾ। ਕੁਆਰੀ ਕੁੜੀ ਆ, ਉਹਨੂੰ ਪੁੱਛਣ ਵਾਲਾ ਵੀ ਕੋਈ ਨਹੀਂ ਤੇ ਲੋਕ ਵੀ ਨਹੀਂ ਪੁੱਛਦੇ, ਇੰਨੇ ਦਿਮਾਗੀ ਤੌਰ ਤੇ ਕਮਜ਼ੋਰ ਹੋ ਗਏ ਆ ਕਿ ਤੁਸੀਂ ਘਰੇ ਪਾਠ ਕਰ ਲਓ, ਪਿੰਡ ਵਾਲੇ ਗੁਰਦੁਆਰਾ ਸਾਹਿਬ ਜਾ ਵੜੋ। ਨਾ ਜਾਣਾ ਉਹਨਾਂ ਨੇ ਇਹਨਾਂ ਬਾਬਿਆਂ ਦੇ ਕੋਲ ਹੀ ਆ। ਤੇ ਕਿੰਨੇ ਮਾਮਲੇ ਸਾਹਮਣੇ ਬਾਹਰ ਆਉਂਦੇ ਆ, ਪਰ ਇਹਨਾਂ ਲੋਕਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ ਤੇ ਨਾ ਹੀ ਆਪਦੀਆਂ ਔਰਤਾਂ ਨੂੰ ਰੋਕਦੇ ਆ ਕਿ ਨਾ ਜਾਓ। ਬਸ ਆਪ ਸ਼ਾਇਦ ਕਹਿ ਦਿੰਦੇ ਹੋਣਗੇ ਸਾਨੂੰ ਕੰਮ ਆ, ਤੁਸੀਂ ਜਾਇਓ, ਪਰ ਫਿਰ ਨਤੀਜਾ ਸਾਹਮਣੇ ਇਹੋ ਜਿਹਾ ਆ ਜਾਂਦਾ, ਫਿਰ ਪਿੱਟਦੇ ਜਦੋਂ ਵੀਡੀਓ ਵਾਇਰਲ ਹੋ ਜਾਂਦੀਆਂ। ਨਾਲੇ ਹੁਣ ਇਸ ਬਾਬੇ ਤੇ ਤੌਣੀ ਲੱਗੀ ਆ ਤੇ ਨਾਲੇ ਵੀਡੀਓ ਬਾਹਰ ਆ ਗਈ ਆ। ਹੁਣ ਇਸ ਬਾਬੇ ਨੂੰ ਪੁਲਿਸ ਨੇ ਫੜ ਲਿਆ।
ਤੇ ਜਿਹੜੇ ਬੰਦੇ ਵਿਰੋਧ ਕਰ ਰਹੇ ਆ, ਹੋਰ ਕਿਸੇ ਮਾਮਲੇ ਦਾ ਮੈਨੂੰ ਨਹੀਂ ਪਤਾਗਾ, ਪਰ ਇਸ ਮਾਮਲੇ ਤੇ ਅੰਮ੍ਰਿਤਪਾਲ ਸਿੰਘ ਬਿਲਕੁਲ ਸਹੀ ਆ। ਇਸ ਬੰਦੇ ਦੀ ਤੌਣੀ ਵੀ ਲੱਗਣੀ ਚਾਹੀਦੀ ਸੀ ਤੇ ਪੁਲਿਸ ਨੂੰ ਵੀ ਫੜਾਉਣਾ ਚਾਹੀਦਾ ਸੀਗਾ, ਕਿਉਂਕਿ ਇਸ ਬੰਦੇ ਨੂੰ ਲੋਕ ਸੰਤ ਸਮਝਦੇ ਸੀਗੇ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਇਸ ਬੰਦੇ ਦੀ ਜਗ੍ਹਾ ਅਸਲ ਜੇਲ੍ਹ ਆ ਹੁਣ, ਕਿਉਂਕਿ ਇਸ ਬੰਦੇ ਨੇ ਹੋਰ ਪਤਾ ਨਹੀਂ ਕਿੰਨੇ ਨਿਸ਼ਾਨੇ ਬਣਾਏ ਹੋਣਗੇ, ਕਿਉਂਕਿ ਕੁੜੀਆਂ ਇਸ ਕਰਕੇ ਸਾਹਮਣੇ ਨਹੀਂ ਆ ਰਹੀਆਂ ਕਿਉਂਕਿ ਉਹਨਾਂ ਦੀ ਜ਼ਿੰਦਗੀ ਤੇ ਬਹੁਤ ਫਰਕ ਪੈਂਦਾ। ਪਰ ਕਈਆਂ ਕੁੜੀਆਂ ਨੇ ਕਿਹਾ ਕਿ ਸਾਡੇ ਨਾਲ ਵੀ ਇਹਨਾਂ ਨੇ ਇਦਾਂ ਕੀਤਾ ਤੇ ਕਈਆਂ ਕੁੜੀਆਂ ਦੇ ਨਾਲ ਇਹਨਾਂ ਨੇ ਧੱਕੇ ਵੀ ਕੀਤੇ ਹੋਣਗੇ। ਇਸ ਬੰਦੇ ਤੇ ਤੌਣੀ ਲੱਗਣੀ ਚਾਹੀਦੀ ਸੀ ਤੇ ਅੰਮ੍ਰਿਤਪਾਲ ਸਿੰਘ ਬਿਲਕੁਲ ਇਸ ਮਾਮਲੇ ਤੇ ਸਹੀ ਆ। ਇਸ ਕਰਕੇ ਨਾ ਬੋਲਿਆ ਕਰੋ, ਕਿਉਂਕਿ ਅਸੀਂ ਬੋਲਣਾ, ਸਾਨੂੰ ਮੁੱਦਾ ਚਾਹੀਦਾ। ਮੁੱਦੇ ਹੋਰ ਬਹੁਤ ਆ, ਉੱਥੇ ਬੋਲਿਆ ਕਰੋ। ਇਸ ਮਾਮਲੇ ਤੇ ਕਿਵੇਂ ਗਲਤ ਆ? ਉਹ ਗੁਰਦੁਆਰੇ ਵਿੱਚ ਕੀ ਕੁਛ ਕਰ ਰਿਹਾ, ਆਪ ਨੂੰ ਸਮਝ ਹੋਣੀ ਚਾਹੀਦੀ ਆ। ਸਤਿ ਸ੍ਰੀ ਅਕਾਲ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ।